ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਦੋਸਤੋ, ਅੱਜ ਇੱਕ ਕਹਾਵਤ ਯਾਦ ਆ ਰਹੀ ਹੈ, "ਦੇਰ ਆਏ ਦਰੁਸਤ ਆਏ"। ਸੋ ਇਸ ਕਹਾਵਤ ਨੂੰ ਅੱਜ ਅਸੀਂ ਇਸ ਮਾਮਲੇ 'ਚ, NEW HIGH SCHOOL ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਢੁਕਵੀਂ ਮਹਿਸੂਸ ਕਰ ਰਹੇ ਹਾਂ ਕਿ NEW HIGH SCHOOL ਦਾ ਇੱਕ ਵੱਡਾ ਸਕੈਂਡਲ, ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਐਜੂਕੇਸ਼ਨ ਸੰਸਥਾਨ ਨੂੰ ਲੈ ਕੇ ਇੱਕ ਵੱਡਾ ਜਿਹੜਾ ਸਕੈਂਡਲ ਚੱਲ ਰਿਹਾ ਸੀ, ਉਸ ਮਾਮਲੇ 'ਚ ਹੁਣ ਲੱਗਦਾ ਹੈ ਕਿ ਸ਼ਹਿਰ ਦੇ NEW HIGH SCHOOL ਦੇ ਜਿਹੜੇ ਓਲਡ ਸਟੂਡੈਂਟਸ ਹੈਗੇ ਆ, ਜਿਹੜੇ ਇਲੂਮਨਾਈਜ਼ ਹੈਗੇ ਆ, ਉਹਨਾਂ ਨੂੰ ਹੁਣ ਇੱਕ ਇਨਸਾਫ ਮਿਲਦਾ ਨਜ਼ਰ ਆ ਰਿਹਾ ਹੈ। ਉਹ ਸਟੂਡੈਂਟ ਜਿਨ੍ਹਾਂ ਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਜਿਹੜੇ ਸਿੱਖਿਆ ਸੰਸਥਾਨ ਨੇ ਉਹਨਾਂ ਨੂੰ ਇਸ ਕਾਬਲ ਬਣਾਇਆ ਕਿ ਉਹ ਦੇਸ਼ ਵਿਦੇਸ਼, ਪੂਰੀ ਦੁਨੀਆ ਦੇ ਵਿੱਚ ਆਪਣੇ ਆਪ ਦੀ ਸਫਲਤਾ ਦਾ ਡੰਕਾ ਵਜਾ ਰਹੇ ਨੇ, ਪਰ ਉਹ ਆਪਣੇ ਐਜੂਕੇਸ਼ਨ ਸੰਸਥਾਨ ਨੂੰ ਨਹੀਂ ਬਚਾ ਪਾ ਰਹੇ ਸੀਗੇ ਔਰ ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਅ, ਇੱਕ ਟੱਸ ਸੀਗੀ। ਸੋ ਉਸ ਮਾਮਲੇ 'ਚ ਉਹ ਵੱਖ-ਵੱਖ ਵਿਧਾਇਕਾਂ ਤੋਂ ਲੈ ਕੇ ਅ, ਵੱਖ-ਵੱਖ ਰਾਜਨੇਤਾਵਾਂ ਨੂੰ ਮਿਲੇ ਔਰ ਜਿਸ ਤੋਂ ਬਾਅਦ ਇੱਕ ਇਲੂਮਨਾਈਜ਼ ਵੱਲੋਂ ਇੱਕ ਅ, ਕਮੇਟੀ ਗਠਿਤ ਕੀਤੀ ਗਈ ਔਰ ਕਮੇਟੀ ਵੱਲੋਂ ਹਰ ਸ਼ਹਿਰ ਦੇ ਰਾਜਨੇਤਾ, ਐਮਪੀ, ਉਹਨਾਂ ਨੂੰ ਇੱਕ ਡੈਲੀਗੇਸ਼ਨ ਮਿਲਿਆ ਔਰ ਇਨਸਾਫ ਦੀ ਗੁਹਾਰ ਲਗਾਈ, ਜਿਸ ਤੋਂ ਬਾਅਦ ਹੁਣ ਐ ਲੱਗ ਰਿਹਾ ਹੈ ਇੱਕ ਕਿਤੇ ਨਾ ਕਿਤੇ ਇੱਕ ਕਦਮ ਅ, ਜਿਹੜਾ ਹੈ ਇੱਕ ਸਫਲਤਾ ਦੇ ਵੱਲ ਚੜ੍ਹਦਾ ਨਜ਼ਰ ਆ ਰਿਹਾ। ਗ- ਦੱਸ ਦਈਏ ਕਿ ਡੀਸੀ ਮੈਡਮ, ਜੀ ਹਾਂ, ਲੁਧਿਆਣਾ ਡਿਪਟੀ ਕਮਿਸ਼ਨਰ ਵੱਲੋਂ ਇੱਕ ਐਸਆਈਟੀ ਜਿਹੜੀ ਹੈ ਬਣਾ ਦਿੱਤੀ, ਕਮੇਟੀ ਦਾ ਗਠਨ ਕਰ ਦਿੱਤਾ।